ਪਟਿਆਲਾ ਦੇ ਨਾਭਾ ਰੋਡ ਤੇ ਸਥਿਤ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਗ੍ਰਹਿ ਵਿਖੇ ਉਹਨਾਂ ਦੇ ਸਵਰਗਵਾਸੀ ਪਿਤਾ ਮਰਹੂਮ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਹੋਰਾਂ ਦੀ ਉਨੱਤੀਵੀਂ ਬਰਸੀ ਸ਼ਰਧਾ ਪੂਰਵਕ ਮਨਾਈ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਧਾਰਮਿਕ ਤੇ ਸਿਆਸੀ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਰੱਖੜਾ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਰਹੂਮ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਹੋਰਾਂ ਦੀ ਯਾਦ ਵਿੱਚ ਬਰਸੀ ਸਮਾਗਮ ਉਲੀਕਿਆ ਗਿਆ, ਜਿਸ ਵਿੱਚ ਇਲਾਕੇ ਦੀਆਂ ਸਮੂਹ ਸੰਗਤਾਂ ਨੇ, ਸਮੂਹ ਲੋਕਾਂ ਨੇ ਅਤੇ ਵੱਡੀਆਂ ਸ਼ਖਸੀਅਤਾਂ ਨੇ ਹਾਜ਼ਰੀ ਲਗਵਾਈ ਹੈ। ਇਸ ਸਮਾਗਮ ਦੇ ਵਿੱਚ ਧਾਰਮਿਕ ਤੇ ਸਿਆਸੀ ਖੇਤਰ ਦੀਆਂ ਕਈ ਪ੍ਰਮੁੱਖ ਹਸਤੀਆਂ ਨੇ ਸ਼ਿਰਕਤ ਕੀਤੀ ਹੈ, ਜਿਸ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੋ ਕਿ ਡੇਰਾ ਬਿਆਸ ਦੇ ਮੁਖੀ ਨੇ, ਇਸ ਤੋਂ ਇਲਾਵਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਔਰ ਇਸ ਤੋਂ ਇਲਾਵਾ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਹਨਾਂ ਤੋਂ ਇਲਾਵਾ ਸਾਬਕਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ, ਸੁੱਚਾ ਸਿੰਘ ਛੋਟੇਪੁਰ, ਇਕਬਾਲ ਸਿੰਘ ਝੁੰਦਾ ਅਤੇ ਰਾਜ ਸਭਾ ਦੇ ਮੈਂਬਰ ਸਤਨਾਮ ਸਿੰਘ ਸੰਧੂ ਹੋਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਇਲਾਕੇ ਦੇ ਵੱਡੇ ਪੱਧਰ ਤੇ ਲੋਕਾਂ ਨੇ ਪਹੁੰਚ ਕੇ ਰੱਖੜਾ ਪਰਿਵਾਰ ਨਾਲ ਆਪਣੀ ਸਾਂਝ ਪੱਕੀ ਕੀਤੀ ਅਤੇ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਹੋਰਾਂ ਦੀਆਂ ਸੇਵਾਵਾਂ ਨੂੰ ਯਾਦ ਕੀਤਾ।
ਸਭ ਤੋਂ ਪਹਿਲਾਂ ਮੈਂ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹਨ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ। ਬਹੁਤ ਹੀ ਸਤਿਕਾਰਯੋਗ ਸਾਡੇ ਬਾਪੂ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ, ਜਿਨ੍ਹਾਂ ਦੀ ਉਨੱਤੀਵੀਂ ਬਰਸੀ ਸੀਗੀ। ਹਰ ਸਾਲ ਹੀ ਅਸੀਂ ਬਰਸੀ ਮਨਾਉਂਦੇ ਹਾਂ ਔਰ ਸੰਗਤ ਹਰ ਸਾਲ ਬਹੁਤ ਬੜਾ ਪਿਆਰ ਦਿੰਦੀ ਹੈ, ਬਹੁਤ ਸਤਿਕਾਰ ਦਿੰਦੀ ਹੈ। ਉਸ ਗੱਲ ਦੇ ਲਈ ਧੰਨਵਾਦ ਦੇ ਲਫ਼ਜ਼ ਤਾਂ ਬਣ ਹੀ ਨਹੀਂ ਸਕਦੇ। ਸੋ ਜਿੰਨਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਇਹ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਕਿ ਉਹ ਤਾਕਤ ਦਿੰਦੇ ਨੇ, ਹਿੰਮਤ ਦਿੰਦੇ ਨੇ ਤੇ ਸੰਤ ਮਹਾਂਪੁਰਸ਼ ਅਸ਼ੀਰਵਾਦ ਦਿੰਦੇ ਨੇ, ਆ ਕੇ ਸੰਗਤ ਅਸ਼ੀਰਵਾਦ ਦਿੰਦੀ ਹੈ। ਸੋ ਜਿੰਨਾ ਵੀ ਧੰਨਵਾਦ ਕਰਾਉਣਾ ਥੋੜ੍ਹਾ ਹੈ। ਔਰ ਮੈਂ ਸਾਰੀ ਸੰਗਤ ਕੋਲ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਰਿਆਂ ਨੇ ਚਾਹ ਪਾਣੀ ਪੀ ਕੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਹੈ, ਕਿਉਂਕਿ ਉਹਨਾਂ ਨੇ ਕਦੇ ਵੀ ਆਪਣੇ ਘਰੋਂ ਚਾਹ ਪਾਣੀ ਤੋਂ ਬਿਨਾਂ ਪ੍ਰਸ਼ਾਦ ਕਦੇ ਮੁੜਨ ਨਹੀਂ ਸੀ ਦਿੱਤਾ। ਸੋ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਰੱਖੜਾ ਪਰਿਵਾਰ ਹਰ ਸਾਲ ਹੀ ਆਪਣੇ ਬਜ਼ੁਰਗ ਬਾਪੂ ਕਰਤਾਰ ਸਿੰਘ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਕਰਦਾ ਹੈ ਔਰ ਇਹ ਗੁਰਮਤਿ ਸਮਾਗਮ ਜਿਹੜੇ ਆ ਸਾਨੂੰ ਪ੍ਰੇਰਨਾ ਦਿੰਦੇ ਆ ਕਿ ਆਪਣੇ ਵਡੇਰਿਆਂ ਨੂੰ ਯਾਦ ਰੱਖਣਾ। ਜਿੱਥੇ ਸਾਨੂੰ ਇਹ ਪ੍ਰੇਰਨਾ ਦਿੰਦੇ ਆ ਵਡੇਰਿਆਂ ਨੂੰ ਯਾਦ ਰੱਖਣਾ, ਉੱਥੇ ਸਾਨੂੰ ਗੁਰਮਤਿ ਦਾ ਪ੍ਰਚਾਰ ਵੀ ਜਿਹੜਾ ਹੈ ਇਹਨਾਂ ਗੁਰਮਤਿ ਸਮਾਗਮਾਂ ਰਾਹੀਂ ਜਿਹੜਾ ਹੈ ਉਹ ਸੁਣਨ ਨੂੰ ਮਿਲਦਾ ਹੈ, ਜਿਹਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਹੈ। ਤੇ ਮੈਂ ਇਸ ਪੱਖੋਂ ਰੱਖੜਾ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਜੀ।
ਬਹੁਤ ਵਧੀਆ ਹੈ ਜੀ। ਹਾਂ, ਬਹੁਤ ਵਧੀਆ ਹੈ। ਬਹੁਤ ਵਧੀਆ ਹੈ। ਵੀਹ ਹਜ਼ਾਰ ਕਦੋਂ ਦੋ ਲੱਖ ਚ ਤਬਦੀਲ ਹੋ ਜਾਣੇ ਆ, ਇਹ ਪਤਾ ਹੀ ਨਹੀਂ ਲੱਗਦਾ ਹੁੰਦਾ।
ਪਹਿਲਾਂ ਤਾਂ ਰੱਖੜਾ ਪਰਿਵਾਰ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਪਰੰਪਰਾ ਆਪਣੇ ਬਜ਼ੁਰਗਾਂ ਦੀ ਯਾਦਗਾਰ ਲਈ ਬਰਸੀ ਸਮਾਗਮ ਹਰ ਸਾਲ ਕਰਦੇ ਨੇ, ਔਰ ਰੱਖੜਾ ਪਰਿਵਾਰ ਦੀਆਂ ਜਿੱਥੇ ਦੇਸ਼ ਲਈ, ਪੰਜਾਬ ਲਈ, ਕੌਮ ਲਈ ਦੁਨੀਆ ਭਰ ਦੇ ਵਿੱਚ ਸੇਵਾਵਾਂ ਨੇ, ਉਹਨਾਂ ਨੂੰ ਅਸੀਂ ਯਾਦ ਵੀ ਕਰਦੇ ਹਾਂ ਔਰ ਉਹਨਾਂ ਤੇ ਅਸੀਂ ਮਹਿਸੂਸ ਵੀ ਕਰਦੇ ਹਾਂ ਕਿ ਇਹਨਾਂ ਦੀ ਨਿਮਰਤਾ, ਮਿਠਾਸ ਦਾ ਸਦਕਾ ਜੋ ਇਸ ਦੁਨੀਆ ਭਰ ਦੇ ਵਿੱਚ ਨਾਂ ਚਮਕਿਆ, ਉਹ ਇੱਕ ਗੁਣ ਜਿਹੜਾ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਇੱਕ ਸੇਵਾ, ਸੋ ਉਹਦੇ ਤੇ ਸਾਨੂੰ ਅਮਲ ਕਰਨ ਦੀ ਲੋੜ ਆ।
ਤਰਨਤਾਰਨ ਜਿਮਨੀ ਚੋਣ ਹੈ ਜਿਹੜਾ, ਕੀ ਸੁਨੇਹਾ ਦੇ ਗਈ ਹੈ?
ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਬੜੇ ਸੰਕੇਤ ਸਪਸ਼ਟ ਦਿੰਦੇ ਨੇ ਕਿ ਪਹਿਲੀ ਗੱਲ ਤਾਂ ਜਿਹੜੇ ਪੰਥਕ ਸਰੂਪ ਆ ਤਰਨਤਾਰਨ ਹਲਕੇ ਦਾ, ਉਹਨੂੰ ਬਰਕਰਾਰ ਰੱਖਿਆ। ਮੈਂ ਤਾਂ ਕਹਿ ਸਕਦਾ ਕਿ ਪੰਜਾਬ ਦੇ ਪੰਥਕ ਸਰੂਪ ਨੂੰ ਵੀ ਤਰਨਤਾਰਨ ਦੇ ਲੋਕਾਂ ਨੇ ਕਾਇਮ ਕਰਕੇ ਦਿਖਾਤਾ। ਔਰ ਜੋ ਕੌਣ ਜਿੱਤਿਆ ਕੌਣ ਹਾਰਿਆ ਸਵਾਲ ਇਹ ਨਹੀਂ ਹੈ, ਇਹ ਤਾਂ ਉਮੀਦਵਾਰ ਉਧਾਰੇ ਲੈ ਕੇ ਕੋਈ ਜਿੱਤ ਜੇ ਉਹ ਕੋਈ ਜਿੱਤ ਨਹੀਂ ਹੁੰਦੀ। ਕਿਸੇ ਪਾਰਟੀ ਦੇ ਆਪਣੇ ਉਮੀਦਵਾਰ ਨਹੀਂ ਸੀ, ਸੋ ਇਸ ਕਰਕੇ ਕਿਸੇ ਪਾਰਟੀ ਦਾ ਵਿਸ਼ਲੇਸ਼ਣ ਨਹੀਂ ਕੀਤਾ ਜਾ ਸਕਦਾ। ਪਰ ਇੱਕ ਗੱਲ ਸਪਸ਼ਟ ਆ ਕਿ ਤਰਨਤਾਰਨ ਦੀ ਚੋਣ ਨੇ, ਨਤੀਜਿਆਂ ਨੇ ਇਹ ਸਪਸ਼ਟ ਕੀਤਾ ਕਿ ਜੇ ਪੰਥ ਇਕਜੁੱਟ ਹੋਵੇ, ਇੱਕ ਸੁਰ ਹੋਵੇ, ਤਾਂ ਪੰਜਾਬ ਦੀ ਰਾਜਸੱਤਾ ਤੇ ਉਹਨਾਂ ਨੂੰ ਕੋਈ ਲਾਂਭੇ ਨਹੀਂ ਕਰ ਸਕਦਾ।
ਕੀ ਲੱਗਦਾ ਅਗਲੇ ਸਮੇਂ 'ਚ ਅਕਾਲੀ ਦਲ ਬਾਦਲ ਨਾਲ ਜਾਂ ਬੀਜੇਪੀ ਨਾਲ ਅਲਾਇੰਸ ਹੈ ਜਿਹੜਾ?
ਕਿਸੇ ਵਿਅਕਤੀ ਵਿਸ਼ੇਸ਼ ਦੇ ਦਲਾਂ ਦੀ ਗੱਲ ਨਹੀਂ ਹੈ, ਗੱਲ ਤਾਂ ਪੰਥ ਪ੍ਰਸਤ, ਪੰਥਕ ਸੋਚ ਵਾਲੇ, ਪੰਜਾਬ ਹਿਤੈਸ਼ੀ, ਪੰਜਾਬ ਦਾ ਭਲਾ ਚਾਹੁਣ ਵਾਲੇ, ਪੰਜਾਬ ਨੂੰ ਬਚਾਉਣ ਵਾਲੇ। ਅੱਜ ਪੰਜਾਬ ਉਜੜਿਆ ਪਿਆ, ਬਰਬਾਦ ਹੋਇਆ ਪਿਆ, ਪੰਜਾਬ ਲਾਵਾਰਸ ਹੋਇਆ ਪਿਆ, ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ। ਪੰਜਾਬ ਦੇ ਡੈਮਾਂ ਤੇ ਦਿੱਲੀ ਆ ਕੇ ਕਬਜ਼ ਹੋ ਗਈ, ਪੰਜਾਬ ਦੀ ਯੂਨੀਵਰਸਿਟੀ ਤੇ ਕਬਜ਼ ਹੋਣ ਨੂੰ ਫਿਰਦੀ ਆ। ਮਤਲਬ ਅੱਜ ਪੰਜਾਬ ਦੇ ਹਰ ਅਦਾਰੇ ਤੇ ਦਿੱਲੀ ਕਬਜ਼ਾ ਕਰਨਾ ਚਾਹੁੰਦੀ ਆ। ਪੰਜਾਬ ਦੇ ਪੰਜਾਹ ਕਿਲੋਮੀਟਰ ਤੱਕ ਦੇ ਬੀ ਐਸ ਐਫ ਲਿਆ ਕੇ ਬਿਠਾਤੀ। ਸੋ ਅੱਜ ਸਾਨੂੰ ਜਾਗਣ ਦੀ ਲੋੜ ਆ, ਜਗਾਉਣ ਦੀ ਲੋੜ ਆ। ਜਿਹੜੇ ਵੀ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਨੇ ਉਹਨਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ। ਕਿਸੇ ਵਿਅਕਤੀ ਵਿਸ਼ੇਸ਼ ਨਾਲ ਗੱਲ ਕਰਨ ਦੀ ਥਾਂ ਪੰਜਾਬ ਹਿਤੈਸ਼ੀ ਤੇ ਪੰਜਾਬ ਦਾ ਭਲਾ ਚਾਹੁਣ ਵਾਲਿਆਂ ਨੂੰ ਇੱਕ ਆਵਾਜ਼ ਦੇ ਵਿੱਚ ਜੁੜਨ ਦੀ ਲੋੜ ਆ ਔਰ ਪੰਥ ਪ੍ਰਸਤਾਂ ਨੂੰ ਇਕੱਠੇ ਹੋਣ ਦੀ ਲੋੜ ਆ।
ਰੱਖੜਾ ਪਰਿਵਾਰ ਦੀ ਇਸ ਇਲਾਕੇ ਦੇ ਵਿੱਚ ਤੇ ਪੰਜਾਬ ਵਿਦੇਸ਼ਾਂ 'ਚ ਬਹੁਤ ਵੱਡਾ ਨਾਂ ਹੈ ਤੇ ਇਹ ਸਾਰਾ ਬਾਪੂ ਕਰਤਾਰ ਸਿੰਘ ਜੀ ਦੀ ਬਦੌਲਤ ਮੈਂ ਸਮਝਦਾ ਇਹ ਸਾਰਾ ਸੰਭਵ ਹੋਇਆ, ਜਿਨ੍ਹਾਂ ਨੇ ਬੜੀ ਲੰਬੀ ਸੇਵਾ ਦੇਸ਼ ਦੀ ਵੀ ਕੀਤੀ ਤੇ ਕੌਮ ਦੀ ਵੀ ਕੀਤੀ, ਫੌਜ ਦੇ ਵਿੱਚ ਤੇ ਫਿਰ ਬਾਅਦ 'ਚ ਕੌਮ ਦੀ ਸੇਵਾ ਉਹਨਾਂ ਨੇ ਕੀਤੀ ਹੈ। ਸੋ ਉਹਨਾਂ ਦਾ ਇੱਕ ਲਾਮਿਸਾਲ ਜੀਵਨ ਰਿਹਾ ਤੇ ਇਹ ਜੋ ਵੀ ਅੱਜ ਰੱਖੜਾ ਪਰਿਵਾਰ ਦੀ, ਚਾਹੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਨੇ, ਚਾਹੇ ਧਾਲੀਵਾਲ ਸਾਹਿਬ ਨੇ, ਇਸ ਇਹਨਾਂ ਸਾਰਿਆਂ ਦੀ ਜੋ ਪ੍ਰਾਪਤੀਆਂ ਨੇ ਜ਼ਿੰਦਗੀ ਦੀਆਂ, ਉਹ 'ਚ ਕਿਤੇ ਨਾ ਕਿਤੇ ਬਾਪੂ ਕਰਤਾਰ ਸਿੰਘ ਜੀ ਦਾ ਬਹੁਤ ਵੱਡਾ ਰੋਲ ਹੈ।
ਅ, ਬਾਪੂ ਕਰਤਾਰ ਸਿੰਘ ਜੀ, ਜਿਨ੍ਹਾਂ ਦੀ ਬੜੀ ਵੱਡੀ ਇਲਾਕੇ ਨੂੰ ਦੇਣ ਆ ਤੇ ਇੱਕ ਸੇਧ ਆ, ਯੰਗਸਟਰ ਪੀੜ੍ਹੀ ਨੂੰ ਬੜੀ ਵੱਡੀ ਸੇਧ ਆ। ਤੇ ਬਾਕੀ ਉਹਨਾਂ ਦੀ ਅ, ਜਿਹੜੀ ਦੇਣ ਦੇ ਮੁਤਾਬਕ ਹੀ ਪਰਿਵਾਰ ਪਰਿਵਾਰ ਦੇ ਉੱਤੇ ਜਿਹੜੀ ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ ਹੋਈ ਆ ਅਤੇ ਇਸ ਪਰਿਵਾਰ ਨੇ ਦੇਸਾਂ ਵਿਦੇਸਾਂ ਦੇ ਵਿੱਚ ਬਹੁਤ ਵੱਡਾ ਆਪਣਾ ਨਾਮ ਜਿਹੜਾ ਹੈ ਬਣਾਇਆ ਅਤੇ ਇਲਾਕੇ ਦੇ ਬੱਚਿਆਂ ਨੂੰ ਜਿੰਨਾ ਇਹ ਸੈਟਲ ਕਰਾ ਪਾਏ ਆ, ਉਹ ਇਲਾਕੇ ਦੇ ਵਿੱਚ ਰੱਖੜਾ ਪਰਿਵਾਰ ਦੀ ਬਹੁਤ ਵੱਡੀ ਦੇਣ ਆ।